ਬਾਈ, ਫੀਮ ਭੁੱਕੀ ਟੋਟੇ ਜਿਹੜਾ ਕੁਛ ਹੈਗਾ ਦੇ ਦੇ ਬਾਈ। ਓਏ ਬਾਈ, ਮੈਂ ਮਰ ਜੂ ਯਾਰ।
ਉਹ ਛੇਤੀ ਮਾਰ, ਆ ਤੇਰੇ ਵਰਗੇ ਪੈਂਤੀ ਸੌ ਤੁਰੇ ਫਿਰਦੇ ਆ। ਉਹ ਇੰਨਾ ਕੁ ਦਾ ਸਵਾਦ ਦਿਖਾਉਣਾ ਹੁੰਦਾ, ਇੱਕ ਨਹੀਂ ਚਾਰ ਵਾਰੀ ਦਿਖਾ ਦਾਂਗੇ। ਆ ਮੁੜ ਕੇ ਪੈਸੇ ਵੀ ਲੈ ਕੇ ਆਉਂਦੇ ਆ ਤੇ ਨਾਲੇ ਪੂਛ ਲਾਉਂਦੇ ਮਗਰ ਆਉਂਦੇ ਆ। ਜਾ ਛੇਤੀ ਮਾਰ, ਉਹ ਜਾ ਕਰ।
ਓ ਬਾਈ ਦੇ ਦੇ, ਓ ਬਾਈ ਦੇ ਦੇ ਕੁਛ ਯਾਰ। ਓ ਬਾਈ, ਬਾਈ ਤੂੰ ਸਾਨੂੰ ਸਕੂਲ ਚ ਪੜ੍ਹਦਿਆਂ ਨੂੰ ਚੈਨੀ ਕਹਿਣੀ ਖਵਾਉਂਦਾ ਰਿਹਾ ਯਾਰ, ਓ ਕੂਲ ਲਿਪਾਂ ਲਵਾਉਂਦਾ ਰਿਹਾ, ਓ ਸਟਿੰਗਾਂ ਪਿਆਉਂਦਾ ਪਿਆਉਂਦਾ, ਵੇਲਸ ਪਿਆਉਂਦਾ ਪਿਆਉਂਦਾ ਸਾਨੂੰ ਤੂੰ ਓ ਚਿੱਟੇ ਤੇ ਲੈ ਆਇਆ ਓਏ। ਓ ਬਾਈ ਦੇ ਦੇ ਹੁਣ ਤਾਂ ਦੇ ਦੇ ਕੁਛ ਯਾਰ। ਓ ਬਾਈ ਆਏ ਨਾ ਕਰ ਯਾਰ। ਓ ਬਾਈ ਪੈਸੇ ਬਾਅਦ ਚੋਂ ਦੇ ਦੂੰ ਯਾਰ ਤੈਨੂੰ। ਓ ਬਾਈ ਮੈਂ ਤਾਂ ਦੇਖ ਲਾ ਆਪਦੀ ਮਾਂ ਦੀਆਂ ਵਾਲੀਆਂ ਵੀ ਲੈ ਕੇ ਤੈਨੂੰ ਦੇਤੀਆਂ, ਆਪਦੇ ਪਿਓ ਦਾ ਕੜਾ ਵੀ ਲੈ ਕੇ ਦੇਤਾ ਯਾਰ। ਓ ਬਾਈ, ਬਾਈ ਮੈਂ ਤਾਂ ਆਪਦਾ ਨਵਾਂ ਫੋਨ ਵੀ ਤੈਨੂੰ ਦੇਤਾ। ਓ ਬਾਈ ਮੈਂ ਤਾਂ ਆਪਦੇ ਘਰ ਦੇ ਢੋਲ ਚ ਦਾਣੇ ਨਹੀਂ ਛੱਡੇ, ਕੀ ਭਾਂਡਾ ਕੀ ਟਿੰਡਾ ਸਭ ਕੁਝ ਲਿਆ ਕੇ ਦੇਤਾ।
ਤੇ ਫਿਰ ਏਦਾਂ ਤਾਂ ਦੱਸ, ਨਸ਼ੇ ਮੈਂ ਕੀਤੇ ਤੇਰੀ ਜਗ੍ਹਾ? ਆ ਟੀਕੇ ਵੀ ਤਾਂ ਤੂੰ ਹੀ ਲਾਇਆ। ਗੱਲਾਂ ਮਾਰਦਾ ਹੈ ਤੇ ਨਾਲੇ ਐਵੇਂ ਤਰਲੇ ਮਿੰਨਤਾਂ ਨਾ ਕਰਿਆ ਕਰ। ਹੈਂ, ਆਪੇ ਤੈਨੂੰ ਕਹਿਣਾ ਕਿ ਪੈਸਾ ਹੱਥਾਂ ਦੀ ਮੈਲਾ ਯਾਰ, ਅੱਜ ਹੈਗਾ ਕੱਲ ਦਾ ਪਤਾ ਨਹੀਂ। ਤੇ ਰਹੀ ਗੱਲ ਫੀਮ ਭੁੱਕੀ ਤੇ ਚਿੱਟੇ ਦੀ, ਉਹ ਆਪਾਂ ਭਰ ਦਈਏ ਟਰੱਕ, ਉਹ ਇੱਥੇ ਕਿਹੜਾ ਕਿਸੇ ਦੀ ਰੋਕ ਟੋਕ ਆ। ਲੈ ਆ ਫੜ, ਆ ਤੇਰੇ ਲਈ ਇੱਕ ਨਵੀਂ ਸ਼ੈ ਲੈ ਕੇ ਆਈ ਅੱਜ, ਚਿੱਟਾ ਪਾਊਡਰ ਕਹਿੰਦੇ ਇਹਨੂੰ, ਚਿੱਟਾ ਪਾਊਡਰ ਲਾ ਲਾ, ਜੋ ਲਾ ਕੇ ਜਨੇਂਦਰ ਦੀਆਂ ਬੁੜੀਆਂ ਡਾਂਸ ਕਰਦੀਆਂ ਨਹੀਂ ਲਾਉਣ ਤਾਂ ਮੈਨੂੰ ਕਰਨੈਲ ਕਿਹਨੇ ਕਹਿਣਾ? ਕੀ ਕਹਿੰਦੇ ਆ ਬਈ? ਹਾਂ, ਤਾਂ ਧੰਨਵਾਦ ਰੱਖ ਆਪਦੀ ਜੇਬ 'ਚ।
ਧੰਨਵਾਦ ਬਾਈ ਓਏ।
ਤੂੰ ਐਂ ਦੱਸ, ਆਪਣਾ ਛੋਟਾ ਬਾਈ ਕਿੱਥੇ ਹੁੰਦਾ?
ਉਹ ਤਾਂ ਕਾਲਜ ਜਾਂਦਾ ਬਾਈ।
ਲੈ ਕਾਲਜ ਜਾਂਦਾ ਹੋ, ਉਹਨੂੰ ਵੀ ਨਾਲ ਲੈ ਕੇ ਕਰ ਯਾਰ।
ਕਿਉਂ?
ਕਿਉਂਕਿ ਉਹ ਕੀ ਸੋਚੂ, ਮੇਰੇ ਵੱਡੇ ਭਰਾ ਆਪਸ ਚ ਪਤਾ ਹੀ ਨਹੀਂ ਕੀ ਗੁਸਰ ਮੁਸਰ ਕਰੀ ਜਾਂਦੇ ਆ। ਉਹਨੂੰ ਨਾਲ ਲੈ ਕੇ ਆਇਆ ਕਰ ਚੰਗਾ। ਤੇ ਨਾਲੇ ਅੱਜ ਹੀ ਸ਼ਾਮ ਨੂੰ ਮੋਟਰ ਤੇ ਤੈਨੂੰ ਤੱਤੀ ਤੱਤੀ ਦਾਰੂ ਵੀ ਪਿਆਊ।
ਦਾਰੂ ਠੀਕ ਆ ਬਾਈ।
ਲੈ ਵੇਖ ਵੇਖ ਕਿਵੇਂ ਖਾਈ ਨਾ ਪੈਂਦਰ ਜਿਹੜਾ ਹੋਵੇ ਤਾਂ। ਚਲੋ ਮੰਗਦਾ ਹੁਣ ਅੱਜ ਹੀ ਸ਼ਾਮ ਨੂੰ। ਹਾਂ।
ਓਏ ਤੀਂਗੜਿਆ ਨਾ ਕਰ ਓਏ ਬਾਲਾ, ਪੈਸੇ ਤੇਰੇ ਗੂਗਲ ਪੇ ਕਰ ਦਾਂਗੇ। ਹਾਂ ਕਰ ਦਿੱਤਾ। ਆਪਣੇ ਆਪ ਨੂੰ ਕਮਰੇ 'ਚ ਤਾੜੀ ਰੱਖਦਾ, ਜੇ ਰੋਟੀ ਪਾਣੀ ਪੁੱਛਦੇ ਤਾਂ ਇਹ ਖਾਂਦਾ ਪੀਂਦਾ ਨਾ। ਤੇ ਇੱਕ ਦਿਨ ਪਤਾ ਲੱਗਾ ਕਿ ਇਹਨੇ ਘਰ ਵਿੱਚ ਹੀ ਨਸ਼ਿਆਂ ਵਾਲੇ ਟੀਕੇ ਰੱਖੇ ਹੋਏ ਆ। ਹੁਣ ਜਦੋਂ ਇਹਨੂੰ ਕੋਈ ਨਾੜ ਨਾ ਨਾ ਲੱਭਦੀ ਟੀਕਾ ਲਾਉਣ ਲਈ, ਤਾਂ ਟੀਕਾ ਸਿੱਧਾ ਆਪਦੇ ਢਿੱਡ ਵਿੱਚ।
ਜੈ ਹੋ ਰੰਗਮੰਚ ਟੀਮ ਲੈ ਕੇ ਆਏ ਨੇ। ਕਾਹਦੇ ਬਹੁਤ ਸੋਹਣਾ ਨਾਟਕ ਖੇਡਿਆ ਉਹਨਾਂ ਨੇ, ਬਹੁਤ ਵਧੀਆ। ਮੇਰੇ ਤਾਂ ਜਾਣੀ ਹੁਣ ਇੱਥੇ ਖੜੇ ਦੇ ਵੀ ਜੇ ਦੱਸਾਂ ਰੌਂਗਟੇ ਖੜੇ ਨੇ ਮੇਰੇ, ਤੇ ਬਹੁਤ ਸੀਨ ਇਸ ਤਰ੍ਹਾਂ ਦੇ ਆਏ, ਬਹੁਤ ਐਕਟ ਇਸ ਤਰ੍ਹਾਂ ਦੇ ਆਏ ਵੀ ਵਿੱਚ ਵਿੱਚ ਰੌਂਗਟੇ ਖੜੇ ਹੁੰਦੇ ਰਹੇ, ਮੇਰੀਆਂ ਅੱਖਾਂ 'ਚ ਪਾਣੀ ਵੀ ਆ ਗਿਆ ਇੱਕ ਦੋ ਥਾਵਾਂ ਤੇ ਤਾਂ। ਬਹੁਤ ਸੋਹਣਾ ਨਾਟਕ, ਇੱਕ ਵਾਰੀ ਫੇਰ ਆਪਾਂ ਇਹਨਾਂ ਦੀ ਹੌਸਲਾ ਅਫਜ਼ਾਈ ਵਾਸਤੇ।
ਜਿਹੜੀਆਂ ਤਾੜੀਆਂ ਨੇ ਬੱਚਿਆਂ ਦੀਆਂ, ਉਹ ਦੱਸ ਰਹੀਆਂ ਨੇ ਵੀ ਇਹਨਾਂ ਨੂੰ ਇਹ ਨਾਟਕ ਕਿੰਨਾ ਸੋਹਣਾ ਲੱਗਿਆ, ਕਿੰਨਾ ਪਸੰਦ ਆਇਆ। ਪਿਆਰੇ ਬੱਚਿਓ, ਜਿਹੜੀ ਗੱਲ ਸਮਝਣ ਵਾਲੀ ਆ, ਵੈਸੇ ਤਾਂ ਇਹਨਾਂ ਨੇ ਬਹੁਤ ਵਧੀਆ ਤੇ ਬਹੁਤ ਸੋਹਣੇ ਸ਼ਬਦਾਂ ਨਾਲ ਸਮਝਾਤਾ। ਤੁਸੀਂ ਦੇਖੋ ਵੀ ਇਹ ਕਿੰਨੀ ਦੂਰੋਂ ਚੱਲ ਕੇ ਆਏ ਨੇ, ਠੀਕ ਹੈ, ਮੋਗੇ ਤੋਂ ਆਪਣੇ ਕੋਲ ਨਾਟਕ ਖੇਡਣ ਆਏ ਆ। ਜੇ ਕਿਸੇ ਵੱਡੇ ਸਕੂਲ 'ਚ ਇਹ ਨਾਟਕ ਖੇਡਣ ਜਾਂਦੇ, ਜਿੱਥੇ ਬੱਚਿਆਂ ਦੀ ਗਿਣਤੀ ਬਹੁਤ ਜ਼ਿਆਦਾ ਹੁੰਦੀ, ਸਟਾਫ ਬਹੁਤ ਜ਼ਿਆਦਾ ਹੁੰਦਾ, ਉੱਥੇ ਆਪਾਂ ਸਮਝਦੇ ਵੀ ਇਹ ਆਪਣੇ ਕਿਸੇ ਲਾਭ ਵਾਸਤੇ ਆਏ ਨੇ। ਪਰ ਆਪਣਾ ਇੱਕ ਛੋਟਾ ਜਿਹਾ ਸਕੂਲ ਆ, ਬੱਚਿਆਂ ਦੀ ਗਿਣਤੀ ਵੀ ਥੋੜ੍ਹੀ ਆ, ਪਰ ਇਸ ਦੇ ਬਾਵਜੂਦ ਵੀ ਇਹਨਾਂ ਨੇ ਇੱਥੇ ਆ ਕੇ ਆਪਣਾ ਕੀਮਤੀ ਸਮਾਂ ਲਾ ਕੇ ਇਹ ਨਾਟਕ ਖੇਡਿਆ। ਤਾਂ ਇਸ ਤੋਂ ਸਾਨੂੰ ਇਹ ਚੀਜ਼ ਪਤਾ ਲੱਗਦੀ ਆ ਵੀ ਇਹ ਸਮਾਜ ਪ੍ਰਤੀ ਜਿਹੜੀ ਇਹਨਾਂ ਦੀ ਜ਼ਿੰਮੇਵਾਰੀ ਆ, ਉਸ ਚੀਜ਼ ਨੂੰ ਬਹੁਤ ਵਧੀਆ ਤਰੀਕੇ ਨਾਲ ਸਮਝਦੇ ਆ ਤੇ ਨਿਭਾ ਰਹੇ। ਬਹੁਤ ਇਹ ਬਹੁਤ ਸ਼ਲਾਘਾਯੋਗ ਗੱਲ ਆ, ਇਹ ਬਹੁਤ ਹੀ ਮਤਲਬ ਪ੍ਰਸ਼ੰਸਾ ਕਰਨ ਵਾਲੀ ਗੱਲ ਹੈ ਇਹਨਾਂ ਦੀ ਕਿ ਇਹਨਾਂ ਨੇ ਇੰਨਾ ਸਮਾਂ ਕੱਢ ਕੇ ਇਹ ਚੀਜ਼ ਸਮਝਾਈ। ਇਹ ਗੱਲਾਂ ਅਸੀਂ ਤੁਹਾਨੂੰ ਦੱਸਦੇ ਹਾਂ। ਅਸਲੀ ਯੋਧਾ ਉਹ ਨਹੀਂ ਹੈ ਜਿਹੜਾ ਤੁਹਾਨੂੰ ਕਹਿ ਰਿਹਾ ਵੀ ਲੈ ਇਹ ਨਹੀਂ ਲਾ ਸਕਦਾ, ਮੈਂ ਲਾ ਸਕਦਾ। ਅਸਲੀ ਯੋਧੇ ਤੁਸੀਂ ਹੋ ਜਿਹਨੇ ਮਨਾ ਕਰਤਾ, ਜਿਹੜਾ ਕਹਿੰਦਾ ਵੀ ਨਹੀਂ, ਇਹ ਚੀਜ਼ ਮੈਂ ਨਹੀਂ ਕਰਨੀ, ਕਿਉਂਕਿ ਜੇ ਮੈਂ ਇਸ ਰਾਹ ਤੇ ਤੁਰ ਪਿਆ ਤਾਂ ਇਹ ਤੋਂ ਮੋੜਾ ਨਹੀਂ ਹੈ, ਮੁੜਦਾ ਨਹੀਂ ਹੈ ਬੰਦਾ। ਕੋਈ ਕਰਮਾਂ ਵਾਲਾ ਹੀ ਮੁੜਦਾ, ਕੋਈ ਕਰਮਾਂ ਵਾਲਾ ਹੀ ਇਸ ਚੀਜ਼ ਤੇ ਕੰਟਰੋਲ ਕਰ ਪਾਉਂਦਾ, ਰੋਕ ਪਾਉਂਦਾ ਆਪਦੇ ਆਪ ਨੂੰ। ਨਹੀਂ ਤਾਂ ਜਿਵੇਂ ਇਹਨਾਂ ਵੀਰਾਂ ਨੇ ਦਿਖਾਇਆ, ਧੁਰ ਜਾ ਕੇ ਹੀ ਬਸ ਖਤਮ ਹੀ ਹੁੰਦਾ। ਤਾਂ ਇੱਕ ਵਾਰੀ ਫੇਰ ਸਮੂਹ ਸਟਾਫ ਵੱਲੋਂ, ਸਾਰੇ ਵਿਦਿਆਰਥੀਆਂ ਵੱਲੋਂ, ਸਮੂਹ ਸਰਕਾਰੀ ਹਾਈ ਸਕੂਲ ਰੁੜਕਾ ਵੱਲੋਂ ਅਸੀਂ ਨਿਹਾਲ ਸਿੰਘ ਵਾਲਾ ਤੋਂ ਆਏ ਹੋਏ ਜੈ ਹੋ ਰੰਗਮੰਚ ਦੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਇਹਨਾਂ ਕਲਾਕਾਰਾਂ ਨੇ ਵੱਖ-ਵੱਖ ਕਿਰਦਾਰ ਨਿਭਾਉਂਦੇ ਹੋਏ ਪੰਜਾਬ ਦੀ ਧਰਤੀ ਦੇ ਸੰਤਾਪ ਨੂੰ ਤੁਹਾਡੇ ਸਾਹਮਣੇ ਪੇਸ਼ ਕੀਤਾ ਕਿ ਕਿਸ ਤਰ੍ਹਾਂ ਨਸ਼ਿਆਂ ਦੀ ਦਲਦਲ ਵਿੱਚ ਫਸ ਕੇ ਇੱਕ ਪਰਿਵਾਰ ਬਰਬਾਦ ਹੋ ਜਾਂਦਾ ਹੈ। ਨਾਟਕ ਇੰਨਾ ਖੂਬਸੂਰਤ ਸੀ, ਪਹਿਲਾਂ ਤੁਸੀਂ ਹੱਸੇ ਵੀ, ਬਾਅਦ ਵਿੱਚ ਤੁਸੀਂ ਗੁੰਮ ਜੇ ਵੀ ਹੋ ਗਏ ਸੀਗੇ, ਉਦਾਸ ਜੇ ਵੀ ਹੋ ਗਏ ਸੀਗੇ, ਕਿਉਂਕਿ ਜਦੋਂ ਅਸੀਂ ਸਾਹਮਣੇ ਹੁੰਦੀ ਕਲਾ ਨੂੰ ਵੇਖਦੇ ਹਾਂ, ਸਿਨੇਮਾ ਜਾਂ ਜਿਹੜੇ ਟੀਵੀ ਤੇ ਚੱਲਦੇ ਨਾਟਕ ਹੈ, ਉਹਨਾਂ ਨਾਲ ਅਸੀਂ ਓਨਾ ਨਹੀਂ ਜੁੜ ਪਾਉਂਦੇ। ਜੁੜਦੇ ਤਾਂ ਹੈਗੇ ਆ, ਪਰ ਓਨਾ ਨਹੀਂ ਜੁੜ ਪਾਉਂਦੇ ਜਿੰਨਾ ਅਸੀਂ ਸਾਹਮਣੇ ਹੋਈ ਚੀਜ਼ ਨੂੰ ਦੇਖ ਕੇ ਪ੍ਰਭਾਵਿਤ ਹੁੰਦੇ ਆ, ਸਾਡੇ ਮਨ ਤੇ ਅਸਰ ਹੁੰਦਾ ਹੈ। ਸੋ ਇਹ ਨਾਟਕ ਦਿਖਾਉਣ ਦਾ ਸਾਡਾ ਮਕਸਦ ਵੀ ਇਹੀ ਹੈ, ਇਸ ਟੀਮ ਦਾ ਮਕਸਦ ਵੀ ਇਹੀ ਹੈ, ਜੈ ਹੋ ਰੰਗਮੰਚ ਨਿਹਾਲ ਸਿੰਘ ਵਾਲਾ ਦਾ ਇਹੋ ਮਕਸਦ ਹੈ ਕਿ ਪੰਜਾਬ ਦੀ ਧਰਤੀ ਜਿਹਦੀ ਦੇਸ਼ ਵਿਦੇਸ਼ ਵਿੱਚ ਚਰਚਾ ਹੈ, ਉਸ ਧਰਤੀ ਦੀ ਚਰਚਾ ਇਸ ਕਰਕੇ ਸੀ ਕਿ ਇਸ ਧਰਤੀ ਦੇ ਯੋਧੇ ਬਲਕਾਰ ਸੂਰਮੇ ਪੈਦਾ ਹੋਏ ਨੇ, ਭਗਤ ਸਿੰਘ, ਰਾਜਗੁਰੂ, ਸੁਖਦੇਵ ਪੈਦਾ ਹੋਏ ਨੇ।
ਤੇ ਅੱਜ ਜੇ ਇਸ ਧਰਤੀ ਨੂੰ ਨਸ਼ੇੜੀਆਂ ਦੀ ਧਰਤੀ ਕਿਹਾ ਜਾਵੇ ਤਾਂ ਇਹ ਮਾੜੀ ਗੱਲ ਹੈ। ਸੋ ਪਿਆਰੇ ਬੱਚਿਓ, ਆਪਾਂ ਕੋਸ਼ਿਸ਼ ਕਰੀਏ ਕਿ ਇਸ ਧਰਤੀ ਨੂੰ ਅੰਬਰਾਂ ਤੇ ਇਸ ਦਾ ਨਾਮ ਉਸੇ ਤਰ੍ਹਾਂ ਸੁਨਹਿਰੀ ਅੱਖਰਾਂ ਵਿੱਚ ਲਿਖਿਆ ਹੋਵੇ। ਸੋ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਕਿ ਇੰਨਾ ਵਧੀਆ ਨਾਟਕ ਜੈ ਹੋ ਰੰਗਮੰਚ ਦੀ ਟੀਮ ਨੇ ਦਿਖਾਇਆ। ਬਹੁਤ ਹੀ ਅੱਛਾ ਖੁੱਭ ਕੇ ਇਹਨਾਂ ਨੇ ਅਦਾਕਾਰੀ ਕੀਤੀ ਹੈ। ਸੋ ਬਹੁਤ ਬਹੁਤ ਧੰਨਵਾਦ ਸਾਰੀ ਟੀਮ ਦਾ, ਸਮੁੱਚੀ ਟੀਮ ਦਾ, ਸਕੂਲ ਵੱਲੋਂ, ਮੈਡਮ ਪ੍ਰਿੰਸੀਪਲ ਵੱਲੋਂ, ਅਧਿਆਪਕਾਂ ਵੱਲੋਂ, ਤੁਹਾਡੇ ਸਾਰਿਆਂ ਵੱਲੋਂ ਅਸੀਂ ਇਹਨਾਂ ਨੂੰ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜੀ ਆਇਆਂ ਆਖਦੇ ਹਾਂ। ਬਹੁਤ ਸ਼ੁਕਰੀਆ।
ਦੇ ਬਿਹਤਰੀਨ ਕਲਾਕਾਰ, ਜਿਹੜੇ ਕਲਾਕਾਰਾਂ ਨੇ ਵੱਖ-ਵੱਖ ਫਿਲਮਾਂ ਦੇ ਅੰਦਰ ਆਪਣਾ ਨਾਮ ਬਣਾਇਆ ਹੈ ਔਰ ਉਸ ਨਾਮ ਦੀ ਬਦੌਲਤ ਇਹ ਅੱਜ ਸਾਡੇ ਸਮਾਜ ਨੂੰ ਜਾਗਰੂਕ ਕਰਨ ਤੁਰੇ ਨੇ ਔਰ ਇਹਨਾਂ ਦਾ ਇੱਥੇ ਪਹੁੰਚਣ ਤੇ ਬਹੁਤ-ਬਹੁਤ ਧੰਨਵਾਦ। ਸੋ ਕਈ ਵਾਰ ਸਾਨੂੰ ਪਤਾ ਨਹੀਂ ਲੱਗਦਾ ਕਿ ਸਾਡੇ ਆਲੇ ਦੁਆਲੇ ਕਿੱਡੇ ਵੱਡੇ ਵੱਡੇ ਲੋਕ, ਕਿੱਡੀਆਂ ਵੱਡੀਆਂ ਸ਼ਖਸੀਅਤਾਂ ਨੇ ਜਿਹੜੀਆਂ ਉਹ ਵਿਚਰ ਰਹੀਆਂ ਨੇ। ਫਿਲਮਾਂ ਦੇ ਵਿੱਚ ਜਦੋਂ ਅਸੀਂ ਦੇਖਦੇ ਹਾਂ ਤਾਂ ਫਿਲਮਾਂ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਪਾਤਰ ਚੱਲਦੇ ਹੈ ਤੇ ਉਹਨਾਂ ਪਾਤਰਾਂ ਦੇ ਵਿੱਚੋਂ ਬਹੁਤ ਸਾਰੇ ਪਾਤਰ ਨੇ ਜਿਹੜੇ ਉਹ ਸਾਡੇ ਮਨਾਂ ਦੇ ਉੱਤੇ ਘਰ ਕਰ ਜਾਂਦੇ ਹੈ, ਛਾ ਜਾਂਦੇ ਹੈ, ਦਿਲਾਂ ਦੇ ਉੱਤੇ ਪ੍ਰਭਾਵ ਛੱਡ ਜਾਂਦੇ ਹੈ। ਸੋ ਅੱਜ ਅਸੀਂ ਬਾਈ ਸੁਖਦੇਵ ਹੋਰਾਂ ਦਾ, ਆਸ਼ੂ ਜੀ ਹੋਰਾਂ ਦਾ ਨਾਟਕ ਜਿਹੜਾ ਦੇਖਿਆ ਔਰ ਸਾਡੇ ਇਹਨਾਂ ਵਿਦਿਆਰਥੀਆਂ ਦਾ ਔਰ ਸਾਡਾ ਸਾਰਿਆਂ ਦਾ ਇਹ ਵਡਭਾਗ ਹੈ ਕਿ ਇਸ ਤਰ੍ਹਾਂ ਦੇ ਲੋਕ ਸਾਡੇ ਸਮਾਜ ਨੂੰ ਸੁਧਾਰਨ ਦੇ ਲਈ ਆਪਣਾ ਬਣਦਾ ਯੋਗਦਾਨ ਪਾ ਰਹੇ ਨੇ। ਜਿਵੇਂ ਸੁਖਦੇਵ ਜੀ ਨੇ ਦੱਸਿਆ ਕਿ ਵੱਖ-ਵੱਖ ਤਰ੍ਹਾਂ ਦੇ ਜਿਹੜੀ ਅੱਗ ਹੈ ਉਹ ਦੂਜੇ ਦੇ ਘਰ ਲੱਗੀ ਹੋਈ ਬਸੰਤਰ ਲੱਗਦੀ ਹੈ, ਪਰ ਉਸ ਅੱਗ ਦਾ ਸੇਕ ਅੱਜ ਸਾਡੇ ਘਰਾਂ ਦੇ ਅੰਦਰ ਵੜ ਗਿਆ ਔਰ ਸਾਨੂੰ ਬਹੁਤ ਜ਼ਿਆਦਾ ਚਿੰਤਾ ਹੁੰਦੀ ਹੈ ਵੱਖ-ਵੱਖ ਸਮਿਆਂ ਦੇ ਉੱਤੇ ਕਿ ਸਾਡੇ ਆ ਬੱਚੇ ਜਿਹੜੇ ਘੁੰਮ ਰਹੇ ਨੇ ਸਮਾਜ ਦੇ ਅੰਦਰ ਔਰ ਇਹ ਲੋਕ ਨੇ ਜਿਹੜੇ ਸ਼ਾਤਰ ਕਿਸਮ ਦੇ ਲੋਕ ਨੇ, ਉਹਨਾਂ ਦੀ ਅੱਖ ਸਾਡੇ ਤੇ ਤੁਹਾਡੇ ਤੇ ਹੈ। ਉਸ ਤਰ੍ਹਾਂ ਦੇ ਬੱਚਿਆਂ ਨੂੰ ਉਹ ਚੁਣਦੇ ਨੇ, ਟਾਰਗੇਟ ਕਰਦੇ ਨੇ, ਜਿਹੜੇ ਬੱਚੇ ਉਹਨਾਂ ਦਾ ਆਸਾਨੀ ਦੇ ਨਾਲ ਸ਼ਿਕਾਰ ਬਣ ਜਾਂਦੇ ਨੇ। ਸੋ ਬਹੁਤ ਵੱਡਾ ਇੱਕ ਦੁਖਾਂਤ ਹੈ ਸਮਾਜ ਦੇ ਅੰਦਰ ਕਿ ਨਸ਼ਿਆਂ ਦਾ ਪ੍ਰਕੋਪ ਜਿਹੜਾ ਪੰਜਾਬ ਸਿਓ, ਜਿਨ੍ਹਾਂ ਦੀ ਬਾਈ ਹੋਰਾਂ ਨੇ ਗੱਲ ਕੀਤੀ ਹੈ ਕਿ ਪੰਜਾਬ ਸਿਓ ਜਿੱਥੇ ਗਿੱਧੇ, ਭੰਗੜੇ, ਬਹਾਦਰੀ ਦੀਆਂ ਜੱਗੇ ਦੁੱਲੇ, ਵਰਗੇ ਇਸ ਧਰਤੀ ਦੀ ਪੈਦਾਇਸ਼ ਹੋਇਆ ਕਰਦੇ ਸਨ ਤੇ ਅੱਜ ਸਾਨੂੰ ਬਹੁਤ ਅਫਸੋਸ ਦੇ ਨਾਲ ਕਹਿਣਾ ਪੈਂਦਾ ਹੈ ਕਿ ਅੱਜ ਇਸ ਧਰਤੀ ਦੇ ਵਿੱਚੋਂ ਨਸ਼ੇੜ ਨਸ਼ੇੜੀ ਨੇ ਜਿਹੜੇ, ਉਹ ਨਸ਼ੇ ਦਾ ਜਿਹੜਾ ਪ੍ਰਕੋਪ ਹੈ ਉਹ ਔਰ ਆਲੇ ਦੁਆਲੇ ਜਿਹੜੇ ਇਸ ਪੰਜਾਬ ਨੂੰ ਕੁਲਹਿਣੀ ਨਜ਼ਰ ਦੇ ਨਾਲ ਦੇਖਦੇ ਨੇ, ਉਹਨਾਂ ਦੇ ਪ੍ਰਭਾਵ ਦੇ ਕਰਕੇ ਸਾਡਾ ਇਹ ਸਮਾਜ ਦਿਨੋ ਦਿਨ ਉਸ ਮਾਹੌਲ ਦੇ ਵਿੱਚ ਕਹਿ ਲਓ ਕਿ ਖਚਿਤ ਹੁੰਦਾ ਜਾ ਰਿਹਾ, ਜਿਹੜਾ ਸਾਡੇ ਸਾਰਿਆਂ ਦੇ ਲਈ ਬਹੁਤ ਵੱਡਾ ਖਤਰਾ ਹੈ ਔਰ ਇਸ ਪੰਜਾਬ ਦੀ ਹੋਂਦ ਦੇ ਲਈ ਬਹੁਤ ਵੱਡਾ ਖਤਰਾ ਹੈ। ਸੋ ਮੈਂ ਇਸ ਟੀਮ ਦਾ ਇਸ ਮੰਚ ਦੇ ਉੱਤੇ ਪਹੁੰਚਣ ਦੇ ਲਈ ਜੀ ਆਇਆਂ ਨੂੰ ਆਖਦਾ ਹੋਇਆ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਤੇ ਨਾਲ ਪ੍ਰਿੰਸੀਪਲ ਮੈਮ ਨੂੰ ਬੇਨਤੀ ਕਰਦਾ ਕਿ ਉਹ ਦੋ ਸ਼ਬਦ ਇਹਨਾਂ ਦਾ, ਇਸ ਟੀਮ ਦਾ ਧੰਨਵਾਦ ਕਰਨਗੇ। ਮੈਡਮ ਪ੍ਰਿੰਸੀਪਲ ਸ਼੍ਰੀਮਤੀ ਇੰਦਰਜੀਤ ਕੌਰ ਕੰਗ ਜੀ।
ਅਸੀਂ ਪੂਰਾ ਸਕੂਲ, ਪੂਰਾ ਸਟਾਫ ਮੈਂਬਰਸ, ਪੂਰੇ ਵਿਦਿਆਰਥੀ ਮਾਣ ਮਹਿਸੂਸ ਕਰ ਰਹੇ ਹਾਂ ਵੀ ਸੁਖਦੇਵ ਸਿੰਘ ਜੀ ਦੀ ਟੀਮ ਨੇ ਆ ਕੇ ਇੱਕ ਨਾਟਕ ਦੀ ਪੇਸ਼ਕਾਰੀ ਸਾਡੇ ਸਕੂਲ ਵਿੱਚ ਕੀਤੀ, ਜਿਹਦਾ ਕਿ ਮੇਨ ਉਦੇਸ਼ ਸੀਗਾ ਨਸ਼ੇ, ਭਰੂਣ ਹੱਤਿਆ ਤੇ ਕੰਨਿਆ ਦੀ ਸਮਾਨਤਾ। ਆਪਾਂ ਸਾਰਿਆਂ ਨੂੰ ਪਤਾ ਹੈ ਜਿਹੜੇ ਨਸ਼ੇ ਨੇ ਸਾਡੇ ਸਮਾਜ ਵਿੱਚ ਕਿਸ ਤਰ੍ਹਾਂ ਫੈਲ ਰਹੇ ਨੇ, ਇਹਨਾਂ ਦਾ ਕੀ ਨੁਕਸਾਨ ਹੋ ਰਿਹਾ। ਇਹਨਾਂ ਨੇ ਆਪਣੇ ਨਾਟਕ ਦੇ ਵਿੱਚ ਤਿੰਨ ਪਾਤਰਾਂ ਦੁਆਰਾ ਬਹੁਤ ਹੀ ਵਿਸਤਾਰ ਰੂਪ ਵਿੱਚ ਆਪਾਂ ਨੂੰ ਨਸ਼ਿਆਂ ਦਾ ਨੁਕਸਾਨ ਦੱਸਿਆ। ਜਿਹੜੇ ਨਸ਼ੇ ਨੇ ਸਾਡੇ ਪਰਿਵਾਰ ਨੂੰ, ਸਾਡੇ ਸਮਾਜ ਨੂੰ ਪੂਰੀ ਤਰ੍ਹਾਂ ਤੇ ਗਰਕ ਕਰ ਰਹੇ ਨੇ, ਜਿਹਦੇ ਨਾਲ ਤੈਅ ਹੁੰਦਾ ਵੀ ਜੇਕਰ ਅਸੀਂ ਇਹਨਾਂ ਤੋਂ ਵਾਪਸੀ ਨਹੀਂ ਕੀਤੀ ਤਾਂ ਅੰਤ ਨਿਸ਼ਚਿਤ ਹੈ। ਇਸ ਤੋਂ ਇਲਾਵਾ ਇਹਨਾਂ ਨੇ ਜ਼ਿਕਰ ਕੀਤਾ ਭਰੂਣ ਹੱਤਿਆ ਦਾ, ਕੰਨਿਆਵਾਂ ਨੂੰ, ਲੜਕੀਆਂ ਨੂੰ ਕਿਸ ਤਰ੍ਹਾਂ ਬੇਲੋੜਾ ਮੰਨਿਆ ਜਾਂਦਾ ਕਈਆਂ ਦੁਆਰਾ, ਸਾਰਿਆਂ ਦੁਆਰਾ ਨਹੀਂ, ਔਰ ਉਹਨਾਂ ਨੂੰ ਜਨਮ ਤੋਂ ਪਹਿਲਾਂ ਹੀ ਖਤਮ ਕਰ ਦਿੱਤਾ ਜਾਂਦਾ। ਇਹ ਦੋ ਵਿਸ਼ਿਆਂ ਤੇ ਅੱਜ ਇਸ ਨਾਟਕ ਵਿੱਚ ਚਰਚਾ ਕੀਤੀ ਗਈ। ਮੈਂ ਇਸ ਗੱਲ ਲਈ ਇਹਨਾਂ ਦੇ ਸ਼ੁਕਰਗੁਜ਼ਾਰ ਹਾਂ ਵੀ ਇਹਨਾਂ ਨੇ ਸਾਡੇ ਸਕੂਲ ਨੂੰ ਚੁਣਿਆ ਤੇ ਸਾਡੇ ਵਿਦਿਆਰਥੀਆਂ ਨੂੰ ਸਾਨੂੰ ਆ ਕੇ ਇਸ ਸੰਬੰਧ ਵਿੱਚ ਪੂਰੇ ਵਿਸਤਾਰ ਨਾਲ ਜਾਣਕਾਰੀ ਦਿੱਤੀ। ਸਾਡੇ ਬੱਚਿਆਂ ਨੂੰ ਇਹ ਸਮਝਾਉਣ ਦੀ ਕੋਸ਼ਿਸ਼ ਕੀਤੀ ਵੀ ਬੇਟਾ, ਇਸ ਰਾਹ ਤੇ ਨਹੀਂ ਤੁਰਨਾ, ਇਹਦਾ ਸਿਰਫ ਇੱਕੋ ਹੀ ਅੰਤ ਹੈ, ਬੁਰੀ ਤਰ੍ਹਾਂ ਪਤਨ। ਆਪਾਂ ਫਿਜ਼ੀਕਲੀ ਵੀ ਖਤਮ ਹੋ ਜਾਣਾ, ਆਪਾਂ ਸੋਸ਼ਲੀ ਵੀ ਖਤਮ ਹੋ ਜਾਣਾ, ਆਪਣਾ ਜਿਹੜਾ ਕੌਮ ਦਾ ਜਿਹੜਾ ਐਗਜ਼ਿਸਟੈਂਸ ਹੈ, ਅਸਤਿਤਵ ਹੈ, ਉਹ ਵੀ ਖਤਮ ਹੋ ਜਾਣਾ ਜੇਕਰ ਆਪਾਂ ਇਹ ਰਾਹ ਨਾ ਛੱਡਿਆ ਤਾਂ। ਇਸ ਨਾਟਕ ਤੋਂ ਬੇਟਾ ਆਪਾਂ ਇਹ ਸਮਝਣਾ ਹੈ ਜੋ ਨਸ਼ੇ ਨੇ ਉਹ ਸਾਨੂੰ ਬਰਬਾਦ ਕਰ ਰਹੇ ਨੇ ਤੇ ਕੁਝ ਨੈਗੇਟਿਵ ਫੋਰਸਸ ਜਿਹੜੀਆਂ ਹੈਗੀਆਂ ਨੇ ਉਹ ਸਾਨੂੰ ਲਾਲਚ ਦਿੰਦੀਆਂ ਨੇ ਥੋੜੇ ਜਿਹੇ ਆਨੰਦ ਦਾ, ਛੋਟੀਆਂ-ਛੋਟੀਆਂ ਖੁਸ਼ੀਆਂ ਦਾ ਸਾਨੂੰ ਲਾਲਚ ਦੇ ਕੇ ਉਸ ਤੋਂ ਬਾਅਦ ਵੱਡੇ ਵੱਡੇ ਟੋਇਆਂ 'ਚ ਸਾਨੂੰ ਧੱਕ ਦਿੰਦੀਆਂ ਨੇ।
ਤੁਸੀਂ ਇਸ ਗੱਲ ਤੋਂ ਸੁਚੇਤ ਰਹਿਣਾ ਹੈ। ਜੇ ਕੋਈ ਨੈਗੇਟਿਵ ਵਿਅਕਤੀ ਆ ਕੇ ਤੁਹਾਨੂੰ ਅਪਰੋਚ ਕਰਦਾ ਹੈ, ਆਓ ਤੁਹਾਨੂੰ ਮੈਂ ਛੋਟੀ ਜਿਹੀ ਖੁਸ਼ੀ ਦਿੰਨਾ ਹੈ, ਆਹ ਖਾ ਲਓ ਜਾਂ ਆਹ ਲੈ ਲਓ, ਮੁਫਤ ਦਿੰਨਾ ਹੈ, ਆਪਾਂ ਉਹਨਾਂ ਦੇ ਮਗਰ ਨਹੀਂ ਲੱਗਣਾ। ਆਪਾਂ ਯਾਦ ਰੱਖਣਾ ਹੈ, ਸਕੂਲ ਦੇ ਵਿੱਚ ਸੁਖਦੇਵ ਸਿੰਘ ਜੀ ਦੀ ਟੀਮ ਆਈ ਸੀ, ਉਹਨਾਂ ਨੇ ਕਿਹਾ ਸੀ ਸੱਚਾਈ ਇਹ ਹੈ ਵੀ ਪਹਿਲਾਂ ਤੁਹਾਨੂੰ ਮਗਰ ਲਾਉਣਗੇ, ਫਿਰ ਤੁਹਾਨੂੰ ਖਤਮ ਕਰ ਦੇਣਗੇ। ਔਰ ਖਤਮ ਵੀ ਬੇਟੇ ਉਹ ਇਸ ਹਾਲਾਤ 'ਚ ਕਰਦੇ ਆ, ਫਿਰ ਆਪਾਂ ਕਿਸੇ ਪਾਸੇ ਤਿਨਕੇ ਦਾ ਸਹਾਰਾ ਲੈਣ ਜੋਗੇ ਵੀ ਨਹੀਂ ਰਹਿੰਦੇ। ਜੇਕਰ ਆਪਾਂ ਸੋਚ ਲਈਏ ਵੀ ਛੋਟਾ ਜਿਹਾ ਆਨੰਦ ਹੈ, ਮੈਂ ਮੁੜ ਆਊਂ, ਇਹ ਤਾਂ ਐਸਾ ਰਸਤਾ ਹੈ, ਇੱਕ ਵਾਰੀ ਜੇ ਪੈਰ ਧਰ ਲਿਆ ਵਾਪਸੀ ਬੜੀ ਔਖੀ ਹੋ ਜਾਂਦੀ। ਲੇਕਿਨ ਆਪਾਂ ਉਧਰ ਜਾਣਾ ਨਹੀਂ। ਜੇਕਰ ਕੋਈ ਆਪਾਂ ਨੂੰ ਲੱਗਦਾ ਆਪਣੇ ਆਲੇ ਦੁਆਲੇ ਕੋਈ ਉਸ ਰਾਹ ਤੇ ਚਲਿਆ ਗਿਆ, ਆਪਾਂ ਇੰਨੀ ਕੁ ਤਾਕਤ ਉਹਨੂੰ ਦੇਣੀ ਆ ਵੀ ਉਹਨੂੰ ਆਪਾਂ ਮੋੜ ਕੇ ਲੈ ਆਈਏ। ਕਿਉਂਕਿ ਜੇ ਤੁਸੀਂ ਕਿਸੇ ਨੂੰ ਮੋਟੀਵੇਟ ਕਰਦੇ ਹੋ, ਆ ਜਿਹੜਾ ਨਾਟਕ ਕੀਤਾ ਗਿਆ ਮੋਟੀਵੇਸ਼ਨਲ ਸੀਗਾ, ਤੁਹਾਨੂੰ ਇਹ ਦੱਸਣ ਲਈ ਵੀ ਬੇਟਾ ਜਾਣਾ ਨਹੀਂ। ਦੂਸਰੀ ਗੱਲ, ਜੇ ਕੋਈ ਚਲਿਆ ਗਿਆ ਤਾਂ ਵਾਪਿਸ ਲੈ ਆਓ, ਕਿਉਂਕਿ ਮੋਟੀਵੇਸ਼ਨ ਦੇ ਵਿੱਚ ਇੰਨੀ ਕੁ ਤਾਕਤ ਹੁੰਦੀ ਹੈ। ਤੁਹਾਡਾ ਸਨੇਹ, ਤੁਹਾਡੀ ਕਹੀਆਂ ਗਈਆਂ ਗੱਲਾਂ, ਤੁਹਾਡਾ ਸਾਥ, ਜੇ ਕੋਈ ਭਟਕਿਆ ਹੋਇਆ ਉਹਨੂੰ ਮਿਲ ਜਾਏ ਤਾਂ ਹੰਡਰਡ ਪਰਸੈਂਟ ਉਹ ਵਾਪਿਸ ਆਏਗਾ। ਆਪਣਾ ਪੰਜਾਬ ਸਿਉਂ, ਆਪਾਂ ਆਪਣਾ ਪੰਜਾਬ ਬਚਾਉਣਾ ਹੈ। ਆਪਾਂ ਆਪਣੇ ਆਲੇ ਦੁਆਲੇ ਕੋਈ ਵੀ ਵੀਰ, ਭਰਾ, ਭੈਣ, ਕਿਉਂਕਿ ਹੁਣ ਇਹ ਲੜਕੀਆਂ ਲੜਕਿਆਂ ਦਾ ਕਿੱਸਾ ਨਹੀਂ ਰਿਹਾ, ਹੁਣ ਤਾਂ ਸਾਂਝਾ ਹੋ ਗਿਆ ਨਸ਼ਾ। ਤੁਹਾਨੂੰ ਕੋਈ ਲੱਗੇ ਤੁਹਾਡੇ ਇਰਦ ਗਿਰਦ ਕੋਈ ਵੀ ਇਸ ਕੁਰਾਹੇ ਪੈ ਰਿਹਾ ਹੈ, ਤਾਂ ਤੁਸੀਂ ਉਹਨੂੰ ਜਾਣ ਨਹੀਂ ਦੇਣਾ, ਤੁਸੀਂ ਉਹਨੂੰ ਸਮਝਾਉਣਾ ਹੈ। ਤੁਸੀਂ ਕੋਈ ਵੀ ਸੰਸਥਾ ਹੈ ਉਹਦੀ ਮਦਦ ਲੈਣੀ ਹੈ, ਤੁਸੀਂ ਕੋਈ ਵੀ ਸਿਆਣਾ ਉਹਦੀ ਮਦਦ ਲੈਣੀ ਹੈ ਤੇ ਉਹਨੂੰ ਹੌਲੀ ਹੌਲੀ ਬਾਂਹ ਫੜ ਕੇ ਉਹ ਚੋਂ ਬਾਹਰ ਲੈ ਕੇ ਆਉਣਾ। ਆਪਾਂ ਇਸ ਗੱਲ ਲਈ ਇਸ ਟੀਮ ਦੇ ਬਹੁਤ ਜ਼ਿਆਦਾ ਸ਼ੁਕਰਗੁਜ਼ਾਰ ਹਾਂ ਵੀ ਇਹਨਾਂ ਨੇ ਬਹੁਤ ਹੀ ਸੋਹਣੇ ਮੁੱਦਿਆਂ ਤੇ ਸਾਡੇ ਨਾਲ ਚਰਚਾ ਕੀਤੀ, ਪੇਸ਼ਕਾਰੀ ਕੀਤੀ, ਸਾਡੇ ਬੱਚਿਆਂ ਨੇ ਇਸ ਤੋਂ ਬਹੁਤ ਗਿਆਨ ਲਿਆ। ਫਿਰ ਮੈਂ ਕਹਿਦਾ ਬੇਟੇ, ਨੈਗੇਟਿਵ ਫੋਰਸਸ ਬਹੁਤ ਨੇ ਆਲੇ ਦੁਆਲੇ, ਜਿਹੜਾ ਥੋੜਾ ਥੋੜਾ ਤੁਹਾਨੂੰ ਚਮਕਾਰਾ ਦਿਖਾਉਣਗੇ, ਆਪਾਂ ਰੋਸ਼ਨੀ ਦਿਖਾਉਣਗੇ, ਆਪਾਂ ਉਹਨਾਂ ਦੇ ਮਗਰ ਨਹੀਂ ਜਾਣਾ। ਉਹ ਨੈਗੇਟਿਵ ਫੋਰਸਸ ਤੁਹਾਨੂੰ ਪਹਿਲਾਂ ਥੋੜੀ ਜਿਹੀ ਰੋਸ਼ਨੀ 'ਚ ਲਿਜਾ ਕੇ ਫਿਰ ਹਨੇਰੇ 'ਚ ਸਿੱਟ ਦੇਣਾ ਉਹਨਾਂ ਨੇ ਜਾ ਕੇ, ਜਿੱਥੋਂ ਨਿਕਲਣਾ ਔਖਾ ਹੋ ਜਾਂਦਾ। ਆਪਾਂ ਉਧਰ ਨਹੀਂ ਜਾਣਾ। ਅੱਜ ਜੋ ਸਿੱਖਿਆ ਸਾਨੂੰ ਇਸ ਨਾਟਕ ਤੋਂ ਮਿਲੀ ਹੈ, ਆਪਾਂ ਲਰਨ ਕਰਨਾ ਹੈ, ਮਾੜੇ ਬੰਦਿਆਂ ਦੀ ਸੰਗਤ ਅਸੀਂ ਨਹੀਂ ਕਰਨੀ। ਸਮਝ ਆ ਰਹੀ ਹੈ ਸਾਰਿਆਂ ਨੂੰ? ਪੱਕੀ ਗੱਲ? ਨਾ ਤਾਂ ਆਪਾਂ ਮਾੜੇ ਬੰਦਿਆਂ ਦੀ ਸੰਗਤ ਕਰਨੀ ਹੈ, ਨਾ ਉਸ ਪਾਸੇ ਕਿਸੇ ਹੋਰ ਨੂੰ ਜਾਣ ਦੇਣਾ। ਜੇ ਕੋਈ ਗਿਆ, ਉਹਨੂੰ ਮੋਟੀਵੇਟ ਕਰਨਾ ਹੈ, ਉਹਨੂੰ ਸਹੀ ਰਾਹ ਤੇ ਲੈ ਕੇ ਆਉਣਾ। ਸੋ ਅੱਜ ਸਾਰੇ ਸਟਾਫ ਵੱਲੋਂ, ਵਿਦਿਆਰਥੀਆਂ ਵੱਲੋਂ, ਸੁਖਦੇਵ ਸਿੰਘ ਜੀ ਦੀ ਟੀਮ, ਅਸੀਂ ਉਹਨਾਂ ਦੇ ਬਹੁਤ ਧੰਨਵਾਦੀ ਹਾਂ। ਸਾਡੇ ਨਾਲ ਬਹੁਤ ਸੋਹਣਾ ਇੱਕ ਨਾਟਕ ਪੇਸ਼ ਕਰਕੇ ਗਿਆਨ ਸਾਂਝਾ ਕੀਤਾ। ਸਾਡੇ ਬੱਚਿਆਂ ਨੂੰ ਇਹ ਤੋਂ ਬਹੁਤ ਸੋਹਣੀ ਸਿੱਖਿਆ ਮਿਲੀ ਹੈ। ਬਹੁਤ thank you, thank you so much.
ਸੋ ਬਹੁਤ ਬਹੁਤ ਧੰਨਵਾਦ ਮੈਮ ਪ੍ਰਿੰਸੀਪਲ।